ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪ੍ਰਸ਼ਾਦ ਆਟੇ ਦਾ। ਸਾਡੀ ਮਾਤਾ ਜੀ ਕਰ ਰਿਹਾ ਸੀ, ਮੈਨੂੰ ਕਹਿੰਦੀ ਮੇਰਾ ਪ੍ਰਸ਼ਾਦ ਖਾਣ ਨੂੰ ਜੀ ਕਰਦਾ। ਮੈਂ ਕਿਹਾ ਚਲੋ ਆਪਾਂ ਬਣਾ ਲੈਂਦੇ ਹਾਂ, ਫਿਰ ਕਿੱਡੀ ਗੱਲ ਆ, ਹੈ ਨਾ। ਹੁਣ ਚਾਹ ਬਣਾਉਣੀ ਸੀ ਦੁਪਹਿਰੇ, ਨਾਲ ਪ੍ਰਸ਼ਾਦ ਬਣਾ ਲੈਂਦੇ ਹਾਂ। ਤੇ ਆਪਾਂ ਇੱਕ ਛੋਟੀ ਕੌਲੀ ਘਿਓ ਦੀ ਪਾਈ ਆ ਤੇ ਛੋਟੀ ਕੌਲੀ ਇਹ ਵਿੱਚ ਆਟੇ ਦੀ ਪਾ ਕੇ ਭੁੰਨ ਲੈਣੀ ਆ। ਤੇ ਇੱਕ ਕੌਲੀ ਇਹਦੇ ਵਿੱਚ ਖੰਡ ਦੀ ਪੈਣੀ ਹੈ ਤੇ ਤਿੰਨ ਮੇਲ ਦਾ ਕੜਾਹ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਇੱਕੋ ਜਿਹੀਆਂ ਹੁੰਦੀਆਂ ਤਿੰਨ ਚੀਜ਼ਾਂ। ਤੇ ਬਾਕੀ ਤਾਂ ਇਹ ਕਾਮਨ ਰੈਸਪੀ ਹੈ, ਬਣਾਉਂਦੀ ਰਹਿੰਦੇ ਹੈ ਨਾ, ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੈਗਾ। ਤੇ ਅੱਜ ਕੱਲ੍ਹ ਦੇ ਬੱਚੇ ਨਾ ਹੀ ਬਣਾਉਂਦੇ ਆ ਤੇ ਨਾ ਹੀ ਖਾਂਦੇ ਆ ਨਾ ਇਹ ਚੀਜ਼। ਤੇ ਪੁਰਾਣੇ ਬਜ਼ੁਰਗ ਤਾਂ ਬਹੁਤ ਖਾਂਦੇ ਸੀ, ਚਲੋ ਆਪਣਾ ਵੀ ਖਾਧਾ ਹੋਇਆ ਨਾ, ਆਪਾਂ ਨੂੰ ਵੀ ਪਤਾ ਵੀ ਚੀਜ਼ ਵਧੀਆ ਵੀ ਹੈ, ਸਿਹਤ ਲਈ ਵੀ ਚੰਗੀ ਹੈ। ਤੇ ਅੱਜ ਕੱਲ੍ਹ ਬੱਚੇ ਆ ਜਿਹੜੇ ਨਹੀਂ ਖਾਂਦੇ, ਘੱਟ ਪਸੰਦ ਕਰਦੇ ਆ, ਤੇ ਬਣਾਉਣਾ ਤਾਂ ਕੀ ਆਉਣਾ ਹੈ ਨਾ, ਜਦੋਂ ਖਾਂਦੇ ਹੀ ਨਹੀਂ ਬੱਚੇ। ਤੇ ਤਾਂ ਕਰਕੇ ਫਿਰ ਆਪਾਂ ਰੈਸਪੀ ਵੀ ਨਾਲ ਦੱਸ ਰਹੇ ਹਾਂ ਵੀ ਇੱਕੋ ਜਿਹੀਆਂ ਚੀਜ਼ਾਂ ਹੁੰਦੀਆਂ ਤਿੰਨੋਂ। ਤੇ ਪਾਣੀ ਆ ਜਿਹੜਾ ਚਾਰ ਕੌਲੀਆਂ ਪੈਣਗੀਆਂ। ਜਿਹੜੀ ਕੌਲੀ ਆਪਾਂ ਨਾਪ ਕੇ ਲਈ ਆਟੇ ਦੀ, ਘਿਓ ਦੀ, ਖੰਡ ਦੀ, ਉਹ ਚਾਰ ਕੌਲੀਆਂ ਪਾਣੀ ਦੀਆਂ ਪੈਣਗੀਆਂ। ਤੇ ਪ੍ਰਸ਼ਾਦ ਆ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਵਧੀਆ। ਤੇ ਬਸ ਇਹਦੇ ਵਿੱਚ ਆਪਾਂ ਮਗਜ਼ ਪਾ ਲਏ ਆ ਤੇ ਡਰਾਈ ਫਰੂਟ ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਥੋੜ੍ਹੀਆਂ ਜਿਹੀਆਂ ਆਪਾਂ ਸੌਗੀ ਪਾ ਲਾਂਗੇ, ਤੇ ਕਿਉਂਕਿ ਫਿਰ ਉਹ ਤੋਂ ਚੱਬੇ ਵੀ ਨਹੀਂ ਜਾਂਦੇ, ਦੰਦ ਘੱਟ ਕੰਮ ਕਰਦੇ ਆ। ਤੇ ਫਿਰ ਆਪਾਂ ਪਾਉਂਦੇ ਨਹੀਂ ਹੈਗੇ ਖੋਪਾ ਵਗੈਰਾ ਹੋਰ। ਤੇ ਥੋੜ੍ਹਾ ਜਿਹਾ ਬੂਰਾ ਪਾ ਲਾਂਗੇ ਖੋਪੇ ਦਾ, ਉਹਦੇ ਨਾਲ ਟੇਸਟ ਵੱਧ ਜੂਗਾ ਇਹਦਾ। ਤੇ ਆਪਾਂ ਪਾ ਲਿਆ ਜੀ ਮਗਜ਼ ਤੇ ਪ੍ਰਸ਼ਾਦ ਆਪਣਾ ਬਣ ਕੇ ਤਿਆਰ ਹੈ ਤੇ ਬਹੁਤ ਹੀ ਵਧੀਆ ਬਣਿਆ। ਲਓ ਜੀ, ਖੰਡ ਵੀ ਪਾ ਦਿੱਤੀ ਹੈ। ਖੰਡ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਪਾ ਸਕਦੇ ਹੋ, ਮੈਂ ਇੱਦਾਂ ਹੀ ਪਾ ਦਿੰਦੀ ਹੁੰਦੀ ਹਾਂ। ਤੇ ਪਾਣੀ ਥੋੜ੍ਹਾ ਜਿਹਾ ਗਰਮ ਕੋਸਾ ਪਾਇਆ ਸੀ ਇਹਦੇ ਵਿੱਚ, ਉਹਦੇ ਵਿੱਚ ਵੀ ਖੰਡ ਆ ਜਿਹੜੀ ਪਾ ਕੇ ਤੁਸੀਂ ਪਾ ਸਕਦੇ ਹੋ। ਤੇ ਚਲੋ ਸਾਫ਼ ਹੀ ਸੀਗੀ ਖੰਡ, ਜੇ ਕਈ ਵਾਰ ਲੱਗੇ ਆਪਾਂ ਨੂੰ ਫਿਰ ਪੁਣ ਕੇ ਪਾ ਦੇਵੇ ਪਾਣੀ, ਖੰਡ ਪਾਣੀ ਦੇ ਵਿੱਚ ਘੋਲ ਲਏ। ਤੇ ਲਓ ਜੀ, ਹੁਣ ਇਹਨੂੰ ਥੋੜ੍ਹਾ ਜਿਹਾ ਹੋਰ ਪਕਾ ਲੈਂਦੇ ਹਾਂ ਆਪਾਂ। ਖੰਡ ਆ ਜਿਹੜੀ ਚੰਗੀ ਤਰ੍ਹਾਂ ਘੁਲ ਜੂਗੀ ਇਹਦੇ ਵਿੱਚ। ਤੇ ਇਹ ਪਾਤਾ ਆਪਾਂ ਬੂਰਾ ਖੋਪੇ ਦਾ, ਤੇ ਕੱਟ ਕੇ ਨਹੀਂ ਪਾਇਆ ਆਪਾਂ। ਤੇ ਤੁਸੀਂ ਵੀ ਬਣਾਓ ਤੇ ਖਾਓ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਛੋਟਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਲਓ ਜੀ, ਹੁਣ ਅਸੀਂ ਤਿੰਨ ਜਾਣੀਆਂ ਹੈਗੀਆਂ ਤੇ ਤਿੰਨ ਕੌਲੀਆਂ 'ਚ ਪਾ ਲੈਂਦੇ ਹਾਂ। ਤੇ ਪ੍ਰਸ਼ਾਦ ਆ ਜਿਹੜਾ ਆਪਣਾ ਬਣ ਕੇ ਤਿਆਰ ਆ। ਚੌਥਾ ਸਾਡਾ ਓਰੀਓ ਆ ਤੇ ਉਹਨੂੰ ਮੈਂ ਉਹਦੀ ਪਲੇਟ 'ਚ ਪਾ ਦੇਣਾ, ਉਹਦਾ ਵੀ ਬਰਾਬਰ ਦਾ ਹਿੱਸਾ ਹੁੰਦਾ ਜਦੋਂ ਘਰੇ ਕੋਈ ਵੀ ਚੀਜ਼ ਬਣੇ। ਤੇ ਹੁਣ ਉਹਨੂੰ ਸਮੈਲ ਆਉਣ ਲੱਗ ਗਈ ਸੀ ਤੇ ਮੇਰੇ ਸਿਰਹਾਣੇ ਬੈਠਾ ਵੀ ਕੁਛ ਬਣ ਰਿਹਾ ਰਸੋਈ ਦੇ ਵਿੱਚ, ਤੇ ਉਹਨੇ ਉਨਾ ਹੀ ਉਹਨੇ ਖਾਣਾ ਜਿੰਨਾ ਅਸੀਂ ਖਾਣਾ, ਨਾਲ ਹੀ ਬਰਾਬਰ ਦਾ। ਤੇ ਲਓ ਜੀ, ਬਣ ਕੇ ਤਿਆਰ ਆ। ਉੱਪਰ ਥੋੜ੍ਹੇ ਜਿਹੇ ਮਗਜ਼ ਹੋਰ ਪਾ ਤੇ ਆ ਤੇ ਚਾਹ ਆਪਣੀ ਬਣ ਗਈ ਆ। ਤੇ ਤੁਸੀਂ ਵੀ ਬਣਾਓ ਤੇ ਖਾਓ ਜੀ, ਜਿਉਂਦੇ ਵਸਦੇ ਰਹੋ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।